ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ Punjabi ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਵਿਰੋਧੀ ਸ਼ਬਦ Part 2 ਕਰਾਂਗੇ। ਸੋ ਜਿਹੜੇ ਬੱਚੇ ਨੇ ਮੇਰਾ ਫਸਟ ਜਿਹੜਾ ਵਿਰੋਧੀ ਸ਼ਬਦ ਦਾ ਪਾਰਟ ਹੈ ਉਹ ਕਲਾਸ ਨਹੀਂ ਦੇਖੀ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਦੇਖੋ, ਕਿਉਂਕਿ ਆਪਾਂ ਇਸ ਚੈਨਲ ਤੇ ਤੁਹਾਨੂੰ free of cost Punjab Police Constable ਦੋ ਹਜ਼ਾਰ ਪੱਚੀ ਦੀ ਤਿਆਰੀ ਕਰਵਾ ਰਹੇ ਹਾਂ। ਸੋ ਬਹੁਤ ਜ਼ਿਆਦਾ ਇੰਪੋਰਟੈਂਟ ਆਪਾਂ ਨੇ ਫਸਟ ਜਿਹੜੀ ਕਲਾਸ ਹੈ ਵਿਰੋਧੀ ਸ਼ਬਦ ਪਾਰਟ ਵਨ ਦੀ, ਉਹਦੇ ਵਿੱਚ ਬਹੁਤ ਇੰਪੋਰਟੈਂਟ ਜਿਹੜੇ ਆਪਾਂ ਨੇ ਵਿਰੋਧੀ ਸ਼ਬਦ ਕੀਤੇ ਸੀ। ਸੋ ਜਿਹੜੇ ਬੱਚੇ ਨੇ ਹੁਣ ਤੱਕ ਮੇਰੀ ਉਹ ਕਲਾਸ ਨਹੀਂ ਦੇਖੀ, ਜਾ ਕੇ ਜ਼ਰੂਰ ਦੇਖੋ। ਤੇ ਅੱਜ ਆਪਾਂ ਲੈ ਕੇ ਹਾਜ਼ਰ ਹਾਂ ਵਿਰੋਧੀ ਸ਼ਬਦ Part 2, ਜਿਹਦੇ ਵਿੱਚ ਅੱਜ ਆਪਾਂ ਰਹਿੰਦੇ ਜਿਹੜੇ ਆਪਣੇ ਵਿਰੋਧੀ ਸ਼ਬਦ ਨੇ ਉਹ ਕਰਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਤੇ ਇੱਕ ਗੱਲ ਹੋਰ ਜੀ, ਜੇ ਤੈਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਲਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ ਇਹ ਪੀਡੀਐਫ ਹੈ ਤੁਹਾਨੂੰ ਫ੍ਰੀ ਆਫ ਕੋਸਟ ਮੇਰੇ ਟੈਲੀਗ੍ਰਾਮ ਚੈਨਲ ਤੋਂ ਮਿਲੂਗੀ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ ਜੀ, ਤੇ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ, ਤਾਂ ਕਿ ਤੁਹਾਡਾ ਕੋਈ ਵੀ ਜਿਹੜਾ ਇੱਕ ਨੰਬਰ ਵੀ ਗਲਤ ਨਾ ਹੋਵੇ ਪੇਪਰ 'ਚ, ਇੱਕ ਨੰਬਰ ਵੀ ਨਾ ਕੱਟੇ, ਕਿਉਂਕਿ ਇਸ ਆਪਣੇ ਦੋ ਪਾਰਟ 'ਚ ਜਿਹੜਾ ਆਪਾਂ ਨੇ ਕੀ ਹੈ ਵਿਰੋਧੀ ਸ਼ਬਦ ਪੂਰੇ ਕੀਤੇ ਨੇ। ਸੋ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਕੀ ਹੈ ਜਿਹੜਾ ਫਾਈਨਲ ਤੁਹਾਡਾ ਜਦੋਂ ਪੇਪਰ ਹੋਊਗਾ ਕਾਂਸਟੇਬਲ ਦਾ, ਉਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਫਸਟ ਦੇਖੋ ਜੀ, ਫਸਟ ਆਪਣੇ ਕੋਲੇ ਆ ਗਿਆ, ਕਹਿੰਦਾ ਹਿੰਸਾ ਦਾ ਵਿਰੋਧ ਅਰਥਕ ਸ਼ਬਦ ਹੁੰਦਾ ਹੈ। ਕੀ ਹੁੰਦਾ ਹੈ? ਏ ਹੈਗਾ ਕ੍ਰੋਧ, ਬੀ ਹੈਗਾ ਅਮਾਨਵੀ, ਸੀ ਹੈਗਾ ਭੜਕਣਾ, ਡੀ ਹੈਗਾ ਅਹਿੰਸਾ। ਕੀ ਹੁੰਦਾ ਜੀ ਹਿੰਸਾ ਦਾ ਵਿਰੋਧਾਰਥਕ ਸ਼ਬਦ? ਕੀ ਆਨਸਰ ਆਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਅਹਿੰਸਾ। ਹਿੰਸਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਅਹਿੰਸਾ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਅਮੀਰ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਭਿਖਾਰੀ, ਬੀ ਹੈਗਾ ਗਰੀਬ, ਸੀ ਹੈਗਾ ਧਨਵਾਨ, ਡੀ ਹੈਗਾ ਦੌਲਤਮੰਦ। ਕੀ ਆਨਸਰ ਆ ਜਾਊਗਾ ਜੀ ਅਮੀਰ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਗਰੀਬ। ਅਮੀਰ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਗਰੀਬ। ਨੈਕਸਟ ਦੇਖੋ ਜੀ, ਠੀਕ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜੀ ਗਲਤ, ਬੀ ਹੈਗਾ ਦਰੁਸਤ, ਸੀ ਹੈਗਾ ਗੁਪਤ, ਡੀ ਹੈਗਾ ਥੋੜਾ। ਕੀ ਆਨਸਰ ਆ ਜਾਊਗਾ ਜੀ ਠੀਕ ਦਾ ਵਿਰੋਧਾਰਥਕ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਏ ਗਲਤ। ਠੀਕ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਗਲਤ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਇਹ ਭਾਰ ਹੈ ਜੀ, ਨੂੰ ਠੀਕ ਕਰ ਲਿਓ, ਭਾਰ ਹੈ। ਭਾਰਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ ਭਾਰਾਪਣ, ਮੋਟਾ, ਹੌਲਾ ਜਾਂ ਬਹੁਤ। ਕੀ ਆਨਸਰ ਆ ਜਾਊਗਾ ਜੀ? ਛਪੰਜਵੇਂ ਦਾ ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਹੌਲਾ। ਇੱਕ ਸ਼ਬਦ ਹੁੰਦਾ ਜੀ, ਇਹਨੂੰ ਮੈਂ ਦੁਬਾਰੇ ਪਾ ਦਿੰਦਾ। ਇੱਕ ਸ਼ਬਦ ਹੁੰਦਾ ਆਪਣੇ ਕੋਲੇ ਭਾਰਾ, ਇਹ ਐ ਜੀ ਭਾਰਾ, ਭਾਗ ਪਾਰਖ ਨਾ ਗਲਤ ਲਿਖਿਆ ਟਾਈਪ ਹੋਇਆ ਹੋਇਆ। ਭਾਰਾ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਹੌਲਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨਵਾਂ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ। ਨੈਕਸਟ ਆਪਣਾ ਸ਼ਬਦ ਆ ਗਿਆ ਨਵਾਂ। ਇਹ ਹੈਗਾ ਨਵੀਂ, ਬੀ ਹੈਗਾ ਨਮੂਨਾ, ਸੀ ਹੈਗਾ ਨਵਿਆਉਣਾ, ਡੀ ਹੈਗਾ ਪੁਰਾਣਾ। ਕੀ ਆਨਸਰ ਆ ਜਾਊਗਾ ਜੀ ਸਤਵੰਜਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ ਪੁਰਾਣਾ। ਨਵਾਂ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਪੁਰਾਣਾ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਘਟੀਆ ਦਾ ਵਿਰੋਧ ਅਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਘਟੀਆਪਣ, ਬੀ ਹੈਗਾ ਕਮੀਨਾ, ਸੀ ਹੈਗਾ ਲਾਲਚ, ਡੀ ਹੈਗਾ ਵਧੀਆ। ਕੀ ਆਨਸਰ ਆ ਜਾਊਗਾ ਜੀ ਘਟੀਆ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ ਵਧੀਆ। ਘਟੀਆ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਵਧੀਆ। ਡੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਦੁਬਾਰੇ ਲਾ ਦਿੰਦਾ ਮੈਂ। ਇਹਦਾ ਆਨਸਰ ਆ ਜਾਊਗਾ ਆਪਣੇ ਕੋਲੇ ਵਧੀਆ। ਘਟੀਆ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਵਧੀਆ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਆਮਦਨ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਖਰਚ, ਬੀ ਹੈਗਾ ਦੌਲਤ, ਸੀ ਹੈਗਾ ਧਨਾੜ, ਡੀ ਹੈਗਾ ਆਮਦਨੀ। ਕੀ ਆਨਸਰ ਆ ਜਾਊਗਾ ਜੀ ਆਮਦਨ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਖਰਚ। ਆਮਦਨ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਖਰਚ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਇੰਪੋਰਟੈਂਟ ਇਹ ਅਗਲਾ ਸ਼ਬਦ, ਅਗਾੜੀ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ ਅੱਗਾ, ਅਗੇਤਰ, ਪਿਛਾੜੀ ਜਾਂ ਪਿਛੇਤਰ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਅਗਾੜੀ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ ਪਿਛਾੜੀ। ਅਗਾੜੀ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਪਿਛਾੜੀ। ਸੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ। ਇੰਪੋਰਟੈਂਟ ਹੈ ਜੀ ਇਹ। ਨੈਕਸਟ ਦੇਖੋ ਜੀ, ਉਲਟਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਸਿੱਧਾ, ਬੀ ਹੈਗਾ ਮੁੱਦਾ, ਸੀ ਹੈਗਾ ਪੁੱਠਾ, ਡੀ ਹੈਗਾ ਬਿੰਗਾ। ਕੀ ਆਨਸਰ ਆ ਜਾਊਗਾ ਜੀ ਉਲਟਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਸਿੱਧਾ। ਉਲਟਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਸਿੱਧਾ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਥੋੜਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਘੱਟ, ਬੀ ਹੈਗਾ ਲਘੂ, ਸੀ ਹੈਗਾ ਬਹੁਤ, ਡੀ ਹੈਗਾ ਮੱਧਮ। ਕੀ ਆਨਸਰ ਆ ਜਾਊਗਾ ਜੀ? ਵੀ ਥੋੜਾ ਦਾ ਵਿਰੋਧਾਰਥਕ ਸ਼ਬਦ ਕਿਹੜਾ ਹੁੰਦਾ ਇਹਨਾਂ ਚੋਂ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਬਹੁਤ। ਥੋੜਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਬਹੁਤ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਆਜ਼ਾਦੀ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਰਿਹਾਈ, ਬੀ ਹੈਗਾ ਮੁਕਤੀ, ਸੀ ਹੈਗਾ ਸੁਤੰਤਰਤਾ, ਡੀ ਹੈਗਾ ਗੁਲਾਮੀ। ਕੀ ਆਨਸਰ ਆ ਜਾਊਗਾ ਜੀ ਆਜ਼ਾਦੀ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਗੁਲਾਮੀ। ਆਜ਼ਾਦੀ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਹੈ? ਗੁਲਾਮੀ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਸੁਕਾਂਤ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਨੈਕਸਟ ਆਪਣੇ ਕੋਲ ਸੁਕਾਂਤ ਸ਼ਬਦ ਆ ਗਿਆ, ਹੁਣ ਆਪਾਂ ਨੇ ਇਹਦਾ ਵਿਰੋਧੀ ਸ਼ਬਦ ਦੱਸਣਾ ਜੀ। ਏ ਹੈਗਾ ਦੁਖੀ, ਬੀ ਹੈਗਾ ਦੁਖਾਂਤ, ਸੀ ਹੈਗਾ ਦੁਖਿਆਰਾ, ਡੀ ਹੈਗਾ ਸੁਖੀ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਦੁਖਾਂਤ। ਸੁਖਾਂਤ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਦੁਖਾਂਤ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਕੌੜਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਮਿੱਠਾ, ਬੀ ਹੈਗਾ ਜ਼ਹਿਰੀਲਾ, ਸੀ ਹੈਗਾ ਕੁੜੱਤਣ, ਡੀ ਹੈਗਾ ਨਮਕੀਨ, ਜਾਂ ਜਿਹਨੂੰ ਆਪਾਂ ਨਮਕੀਨ ਕਹਿ ਦਿੰਦੇ ਹਾਂ, ਨਮਕੀਨ। ਕੀ ਆਨਸਰ ਆ ਜਾਊਗਾ ਜੀ ਕੌੜਾ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਮਿੱਠਾ। ਕੌੜਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਮਿੱਠਾ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਹਨੇਰੇ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਅਧਿਕਾਰ, ਬੀ ਹੈਗਾ ਚਾਨਣਾ, ਸੀ ਹੈਗਾ ਚਾਨਣਹੀਨ, ਡੀ ਹੈਗਾ ਇਹਨਾਂ ਵਿੱਚੋਂ ਕੋਈ ਨਹੀਂ। ਹੁਣ ਹਨੇਰੇ ਦਾ ਆਪਾਂ ਨੇ ਕੀ ਵਿਰੋਧਾਰਥਕ ਸ਼ਬਦ ਦੱਸਣਾ ਹੈ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਚਾਨਣਾ। ਹਨੇਰੇ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਚਾਨਣਾ। ਬੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਹਾਜ਼ਰ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਹਾਜ਼ਰ, ਹੁਣ ਆਪਾਂ ਨੇ ਇਹਦਾ ਵਿਰੋਧੀ ਸ਼ਬਦ ਦੱਸਣਾ ਹੈ। ਇਹ ਹੈਗਾ ਜੀ ਹਾਜ਼ਰੀ, ਬੀ ਹੈਗਾ ਪਹੁੰਚ, ਸੀ ਹੈਗਾ ਗੈਰ ਹਾਜ਼ਰ, ਡੀ ਹੈਗਾ ਪਹੁੰਚਣਾ। ਕੀ ਆਨਸਰ ਆ ਜਾਊਗਾ ਜੀ ਹਾਜ਼ਰ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਗੈਰ ਹਾਜ਼ਰ। ਹਾਜ਼ਰ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਗੈਰ ਹਾਜ਼ਰ। ਸੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਹੈ ਜੀ ਅੰਦਰਲਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਹੁਣ ਆਪਣੇ ਕੋਲ ਅੰਦਰਲਾ ਸ਼ਬਦ ਆ ਗਿਆ, ਇਹਦਾ ਆਪਾਂ ਨੇ ਵਿਰੋਧੀ ਸ਼ਬਦ ਦੱਸਣਾ ਹੈ। ਇਹ ਹੈਗੇ ਅੰਦਰੂਨੀ, ਬੀ ਹੈਗਾ ਬਾਹਰਲੇ, ਸੀ ਹੈਗਾ ਬਾਹਰੇ, ਡੀ ਹੈਗਾ ਬਾਹਰਲਾ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਬਾਹਰਲਾ। ਅੰਦਰਲਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਬਾਹਰਲਾ। ਡੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਢਿੱਲਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ, ਇਹ ਹੈਗਾ ਜੀ ਢਿੱਲੜ, ਬੀ ਹੈਗਾ ਕਸਿਆ, ਸੀ ਹੈਗਾ ਤਿੱਖਾ, ਡੀ ਹੈਗਾ ਢਿੱਲਾਪਣ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਢਿੱਲੇ ਦਾ ਆਪਾਂ ਨੇ ਵਿਰੋਧੀ ਸ਼ਬਦ ਦੱਸਣਾ ਹੈ, ਕੀ ਹੋਊਗਾ ਇਹਨਾਂ ਚਾਰਾਂ ਚੋਂ ਹੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਕਸਿਆ। ਢਿੱਲਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ ਕਸਿਆ, ਬੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਅਸਲੀ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ ਨਕਲੀ, ਨਕਲਚੂ, ਅਸਲੀਅਤ ਜਾਂ ਸ਼ੁੱਧ। ਕੀ ਆਨਸਰ ਆ ਜਾਊਗਾ ਜੀ ਅਸਲੀ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ, ਨਕਲੀ। ਅਸਲੀ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਨਕਲੀ, ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਹਾਨ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ, ਇਹ ਹੈਗਾ ਹਾਨੀ, ਬੀ ਹੈ ਘਾਟਾ, ਸੀ ਹੈਗਾ ਬਰਾਬਰ, ਡੀ ਹੈਗਾ ਲਾਭ। ਹਾਨ ਦਾ ਵਿਰੋਧੀ ਸ਼ਬਦ ਕੀ ਹੋ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਲਾਭ। ਹਾਨ ਜਾਂ ਹਾਨੀ, ਆਪਾਂ ਇਹਨੂੰ ਹਾਨੀ ਵੀ ਲਿਖ ਸਕਦੇ ਹਾਂ, ਹਾਨ ਜਾਂ ਹਾਨੀ ਵੀ ਲਿਖ ਸਕਦੇ ਹਾਂ ਸ਼ਬਦ ਨੂੰ ਆਪਾਂ। ਤੇ ਇਹਦਾ ਵਿਰੋਧੀ ਸ਼ਬਦ ਕੀ ਹੁੰਦਾ? ਲਾਭ, ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉੱਚਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ, ਇਹ ਹੈਗਾ ਜੀ ਉਚਾਈ, ਬੀ ਹੈਗਾ ਉਤਲਾ, ਸੀ ਹੈਗਾ ਨੀਵਾਂ, ਡੀ ਹੈਗਾ ਪਿਛਲਾ। ਕੀ ਆਨਸਰ ਆ ਜਾਊਗਾ ਜੀ ਉੱਚੇ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਨੀਵਾਂ। ਉੱਚੇ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਨੀਵਾਂ, ਸੀ ਆਨਸਰ ਆ ਜਾਊਗਾ ਜੀ। ਜੇ ਕਲਾਸ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਨੈਕਸਟ ਦੇਖੋ ਜੀ, ਨਰਕ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਹੁਣ ਆਪਣੇ ਕੋਲ ਸ਼ਬਦ ਆ ਗਿਆ ਜੀ ਨਰਕ, ਹੁਣ ਆਪਣੇ ਦਾ ਵਿਰੋਧੀ ਸ਼ਬਦ ਦੱਸਣਾ ਹੈ। ਇਹ ਹੈਗਾ ਜੀ ਸਵਰਗ, ਬੀ ਹੈਗਾ ਮੌਤ, ਸੀ ਹੈਗਾ ਨਾਸਤਿਕ, ਡੀ ਹੈਗਾ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ, ਸਵਰਗ। ਨਰਕ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਹੈ? ਸਵਰਗ, ਇਹ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ ਕੱਚਾ। ਕੱਚਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ, ਇਹ ਹੈਗਾ ਕਚਿਆਈ, ਬੀ ਹੈਗਾ ਪਕਿਆਈ, ਸੀ ਹੈਗਾ ਪੱਕੇ, ਡੀ ਹੈਗਾ ਪੱਕਾ। ਕੀ ਆਨਸਰ ਆ ਜਾਊਗਾ ਜੀ ਕੱਚਾ ਦਾ ਵਿਰੋਧੀ ਸ਼ਬਦ? ਤੇ ਇਹਦਾ ਆਨਸਰ ਆ ਜਾਊਗਾ ਜੀ ਡੀ, ਪੱਕਾ। ਕੱਚਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ ਪੱਕਾ, ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨਿੱਕਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ, ਇਹ ਹੈਗਾ ਜੀ ਨਿੱਕਾਪਣ, ਬੀ ਹੈਗਾ ਵੱਡਾ, ਸੀ ਹੈਗਾ ਛੋਟਾ, ਡੀ ਹੈਗਾ ਸੂਖਮ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਵੱਡਾ। ਨਿੱਕਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ ਵੱਡਾ, ਇਹ ਬੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਉਦਮ। ਉਦਮ ਦਾ ਆਪਾਂ ਨੇ ਵਿਰੋਧਾਰਥਕ ਸ਼ਬਦ ਦੱਸਣਾ ਹੈ ਜੀ। ਇਹ ਹੈਗਾ ਦਲੇਰੀ, ਬੀ ਹੈਗਾ ਮਿਹਨਤ, ਸੀ ਹੈਗਾ ਆਲਸ, ਡੀ ਹੈਗਾ ਹਿੰਮਤ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਆਲਸ। ਉਦਮ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਆਲਸ, ਸੀ ਆਨਸਰ ਆ ਜਾਊਗਾ।
ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਹੈਗਾ ਜੀ ਸੁੱਚਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਜੂਠਾ, ਬੀ ਹੈਗਾ ਨਿਰਮਲ, ਸੀ ਹੈਗਾ ਹਲਾਲ, ਡੀ ਹੈਗਾ ਘਟੀਆ। ਕੀ ਆਨਸਰ ਆ ਜਾਊਗਾ ਸੁੱਚਾ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਝੂਠਾ। ਸੁੱਚਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ ਝੂਠਾ, ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਹੈਗਾ ਸੱਜਣ। ਸੱਜਣ ਦਾ ਆਪਾਂ ਨੇ ਵਿਰੋਧਾਰਥਕ ਸ਼ਬਦ ਦੱਸਣਾ ਜੀ। ਇਹ ਹੈਗਾ ਮਿੱਤਰ, ਬੀ ਹੈਗਾ ਮਿੱਤਰਤਾ, ਸੀ ਹੈਗਾ ਯਾਰ, ਡੀ ਹੈਗਾ ਦੁਰਜਨ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ ਦੁਰਜਨ। ਸੱਜਣ ਦਾ ਵਿਰੋਧਾਰਥਕ ਸ਼ਬਦ ਹੁੰਦਾ ਦੁਰਜਨ, ਡੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ। ਨੈਕਸਟ ਦੇਖੋ, ਨੈਕਸਟ ਆਪਣੇ ਕੋਲ ਕੁਐਸਚਨ ਆ ਗਿਆ, ਨੰਗਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਨੈਕਸਟ ਆਪਣੇ ਕੋਲ ਸ਼ਬਦ ਹੈਗਾ ਨੰਗਾ, ਹੁਣ ਆਪਣੇ ਦਾ ਵਿਰੋਧੀ ਸ਼ਬਦ ਦੱਸਣਾ ਹੈ। ਇਹ ਹੈਗਾ ਨੰਗ, ਬੀ ਹੈਗਾ ਢਕਿਆ, ਸੀ ਹੈਗਾ ਨੰਗੇ, ਡੀ ਹੈਗਾ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ ਢਕਿਆ। ਨੰਗਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ ਢਕਿਆ, ਬੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਪੜਿਆ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਨੈਕਸਟ ਆਪਣੇ ਕੋਲ ਸ਼ਬਦ ਹੈਗਾ ਪੜਿਆ, ਹੁਣ ਆਪਣੇ ਦਾ ਵਿਰੋਧੀ ਸ਼ਬਦ ਦੱਸਣਾ ਜੀ। ਇਹ ਹੈਗਾ ਸਾਖਰ, ਬੀ ਹੈਗਾ ਵਿਹਲੜ, ਸੀ ਹੈਗਾ ਅਨਪੜਿਆ, ਡੀ ਹੈਗਾ ਪੜਾਕੂ। ਕੀ ਆਨਸਰ ਆ ਜਾਊਗਾ ਜੀ ਪੜਿਆ ਦੇ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ ਅਨਪੜਿਆ। ਪੜਿਆ ਦਾ ਵਿਰੋਧਾਰਥਕ ਸ਼ਬਦ ਕੀ ਆ ਜਾਊਗਾ ਜੀ? ਅਨਪੜਿਆ, ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਘਟਣਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਵਧਣਾ, ਬੀ ਹੈਗਾ ਮੁੱਕਣਾ, ਸੀ ਹੈਗਾ ਥੁੜਨਾ, ਡੀ ਹੈਗਾ ਥੋੜਾ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਵਧਣਾ। ਘਟਣਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਹੈ? ਵਧਣਾ, ਇਹ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਹੈਗਾ ਗਿਆਨੀ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਨੈਕਸਟ ਆਪਣੇ ਕੋਲ ਸ਼ਬਦ ਹੈਗਾ ਗਿਆਨੀ, ਹੁਣ ਆਪਾਂ ਨੇ ਇਹਦਾ ਵਿਰੋਧੀ ਸ਼ਬਦ ਦੱਸਣਾ ਹੈ। ਇਹ ਹੈਗਾ ਗਿਆਨਵਾਨ, ਬੀ ਹੈਗਾ ਅਗਿਆਨੀ, ਸੀ ਹੈਗਾ ਗਾਨਨ, ਡੀ ਹੈਗਾ ਪਾਪੀ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ ਅਗਿਆਨੀ। ਗਿਆਨੀ ਦਾ ਜਿਹਨੂੰ ਗਿਆਨ ਹੋਵੇ ਉਹਨੂੰ ਆਪਾਂ ਗਿਆਨੀ ਕਹਿ ਦਿੰਦੇ ਹਾਂ, ਤਾਂ ਉਹਦਾ ਵਿਰੋਧੀ ਸ਼ਬਦ ਕੀ ਹੁੰਦਾ? ਅਗਿਆਨੀ, ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਇਨਸਾਨ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਮਨੁੱਖ, ਬੀ ਹੈਗਾ ਇਨਸਾਨੀਅਤ, ਸੀ ਹੈਗਾ ਹੈਵਾਨ, ਡੀ ਹੈਗਾ ਤ੍ਰੀਮਤ। ਕੀ ਆਨਸਰ ਆ ਜਾਊਗਾ ਜੀ ਇਨਸਾਨ ਦਾ ਵਿਰੋਧਾਰਥਕ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਹੈਵਾਨ। ਇਸ ਇਨਸਾਨ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਹੈਵਾਨ, ਸੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ, ਹਸਮੁਖ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਰੋਂਦੂ, ਬੀ ਹੈਗਾ ਹੱਸਣਾ, ਸੀ ਹੈਗਾ ਸੌਂਦੂ, ਡੀ ਹੈਗਾ ਹਾਸਾ। ਕੀ ਆਨਸਰ ਆ ਜਾਊਗਾ ਜੀ ਹਸਮੁਖ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਰੋਂਦੂ। ਹਸਮੁਖ ਦਾ ਵਿਰੋਧਾਰਥਕ ਸ਼ਬਦ ਹੁੰਦਾ ਰੋਂਦੂ, ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ, ਲੁੱਚਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਨੈਕਸਟ ਆਪਣਾ ਸ਼ਬਦ ਆ ਗਿਆ ਲੁੱਚਾ, ਉਹਨਾਂ ਦਾ ਆਪਾਂ ਨੇ ਵਿਰੋਧਾਰਥਕ ਸ਼ਬਦ ਦੱਸਣਾ ਹੈ। ਇਹ ਹੈਗਾ ਲੁੱਚਾਪਣ, ਬੀ ਹੈਗਾ ਚਲਾਕ, ਸੀ ਹੈਗਾ ਬੇਈਮਾਨ, ਡੀ ਹੈਗਾ ਭਲਾ ਮਾਨਸ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਭਲਾ ਮਾਨਸ। ਲੁੱਚਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਹੈ? ਭਲਾ ਮਾਨਸ, ਡੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਰੁੱਸਣਾ। ਰੁੱਸਣਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਰੋਸਾ, ਬੀ ਹੈਗਾ ਮੰਨਣਾ, ਸੀ ਹੈਗਾ ਰੁੱਸਿਆ, ਡੀ ਹੈਗਾ ਇਹਨਾਂ ਵਿੱਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ, ਰੁੱਸਣਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਮੰਨਣਾ। ਰੁੱਸਣਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਜੀ ਮੰਨਣਾ, ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਧਨਵਾਨ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਨੈਕਸਟ ਆਪਣੇ ਕੋਲ ਸ਼ਬਦ ਆ ਗਿਆ, ਧਨਵਾਨ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਦੌਲਤਮੰਦ, ਬੀ ਹੈਗਾ ਅਮੀਰ, ਸੀ ਹੈਗਾ ਧਨਹੀਣ, ਡੀ ਹੈਗਾ ਧਨਾੜ। ਕੀ ਆਨਸਰ ਆ ਜਾਊਗਾ ਜੀ ਧਨਵਾਨ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਧਨਹੀਣ। ਧਨਵਾਨ ਮਤਲਬ ਜਿਹਦੇ ਕੋਲ ਬਹੁਤ ਸਾਰਾ ਧਨ ਹੋਵੇ ਉਹਨੂੰ ਕੀ ਹੁੰਦਾ? ਧਨਵਾਨ। ਤੇ ਧਨਹੀਣ ਜਿਸ ਲਵੇ ਕੁਛ ਵੀ ਧਨ ਨਾ ਹੋਵੇ ਉਹਨੂੰ ਆਪਾਂ ਕਹਿ ਦਿੰਦੇ ਹਾਂ ਧਨਹੀਣ। ਤਾਂ ਧਨਵਾਨ ਦਾ ਵਿਰੋਧੀ ਸ਼ਬਦ ਕੀ ਹੋਊਗਾ? ਧਨਹੀਣ। ਨੈਕਸਟ ਦੇਖੋ, ਨੈਕਸਟ ਆਪਣਾ ਸ਼ਬਦ ਹੈਗਾ ਡਰੂ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਦਲੇਰ, ਬੀ ਹੈਗਾ ਡਰਪੋਕ, ਸੀ ਹੈਗਾ ਡਰੋਕਲ, ਡੀ ਹੈਗਾ ਡਰਨਾ। ਕੀ ਆਨਸਰ ਆ ਜਾਊਗਾ ਜੀ ਡਰੂ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਦਲੇਰ। ਡਰੂ ਹੁੰਦਾ ਜਿਹੜਾ ਡਰਦਾ ਰਹਿੰਦਾ ਹੈ ਹਰ ਟਾਈਮ, ਉਹ ਹੁੰਦਾ ਡਰੂ। ਤਾਂ ਡਰੂ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਦਲੇਰ। ਜਿਹੜਾ ਕੀ ਹੈ ਕਿਸੇ ਵੀ ਡਰ ਤੋਂ ਨਹੀਂ ਡਰਦਾ ਹੈਗਾ ਉਹਨੂੰ ਕਹਿੰਦੇ ਨੇ ਦਲੇਰ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਮਦਰਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਪਤਲਾ, ਬੀ ਹੈਗਾ ਕਾਲਾ, ਸੀ ਹੈਗਾ ਲੰਬਾ, ਡੀ ਹੈਗਾ ਗੰਜਾ। ਕੀ ਆਨਸਰ ਆ ਜਾਊਗਾ ਜੀ ਮਦਰਾ ਦਾ ਵਿਰੋਧਾਰਥਕ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਲੰਬਾ। ਮਧਰਾ ਹੁੰਦਾ ਕੀ ਹੁੰਦਾ? ਜਿਹੜਾ ਕੀ ਹੈ ਕੱਦ ਤੋਂ ਛੋਟਾ ਹੋਵੇ, ਉਹਨੂੰ ਆਪਾਂ ਮਧਰਾ ਕਹਿ ਦਿੰਦੇ ਵੀ ਇਹ ਤਾਂ ਕੀ ਹੈ, ਮਤਲਬ ਕੱਦ ਉਹਦਾ ਸਰੀਰ ਦਾ ਮਧਰਾ ਹੈ, ਮਤਲਬ ਜਿਹੜਾ ਹਾਈਟ ਘੱਟ ਹੋਵੇ। ਦੂਸਰੇ ਪਾਸੇ ਦਾ ਵਿਰੋਧੀ ਸ਼ਬਦ ਕੀ ਹੋਵੇ? ਲੰਬਾ, ਜਿਹੜਾ ਕੀ ਹੈ ਹਾਈਟ ਵਿੱਚ ਲੰਬਾ ਹੋਵੇ, ਉਹਨੂੰ ਕਹਿੰਦੇ ਲੰਬਾ। ਤਾਂ ਮਧਰੇ ਦਾ ਵਿਰੋਧੀ ਸ਼ਬਦ ਕੀ ਹੋਊਗਾ? ਲੰਬਾ, ਸੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ, ਫੁੱਟ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਵਿਰੋਧ, ਸੀ ਹੈਗਾ, ਸੌਰੀ ਜੀ, ਬੀ ਹੈਗਾ ਲੜਾਈ, ਸੀ ਹੈਗਾ ਝਗੜਾ, ਡੀ ਹੈਗਾ ਇਤਫਾਕ। ਕੀ ਆਨਸਰ ਆ ਜਾਊਗਾ ਜੀ ਆਪਣਾ ਫੁੱਟ ਦਾ? ਫੁੱਟ ਦਾ ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਇਤਫਾਕ। ਫੁੱਟ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਇਤਫਾਕ, ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਰਾਤ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਹਨੇਰਾ, ਬੀ ਹੈਗਾ ਦਿਨ, ਸੀ ਹੈਗਾ ਲੋ, ਡੀ ਹੈਗਾ ਰਾਤਾਂ। ਕੀ ਆਨਸਰ ਆ ਜਾਊਗਾ ਜੀ ਰਾਤ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਦਿਨ। ਰਾਤ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਦਿਨ, ਬੀ ਆਨਸਰ ਆ ਜਾਊਗਾ ਜੀ। ਕਲਾਸ ਵਧੀਆ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਇੰਪੋਰਟੈਂਟ ਇੰਪੋਰਟੈਂਟ ਕਲਾਸਿਸ ਮਿਲ ਸਕਣ। ਸੋ ਕਲਾਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨੈਕਸਟ ਦੇਖੋ ਜੀ, ਰੋਗੀ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਨੈਕਸਟ ਆਪਣਾ ਸ਼ਬਦ ਆ ਗਿਆ, ਰੋਗੀ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਅਰੋਗੀ, ਬੀ ਹੈਗਾ ਰੋਗਣ, ਸੀ ਹੈਗਾ ਰੋਗੀਆਂ, ਡੀ ਹੈਗਾ ਰੋਗਣਾ। ਕੀ ਆਨਸਰ ਆ ਜਾਊਗਾ ਜੀ ਰੋਗੀ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਅਰੋਗੀ। ਰੋਗੀ ਹੁੰਦਾ ਜਿਹਨੂੰ ਕੋਈ ਰੋਗ ਹੋਵੇ, ਉਹਨੂੰ ਆਪਾਂ ਰੋਗੀ ਕਹਿ ਦਿੰਦੇ ਹਾਂ। ਜਿਹਨੂੰ ਕੋਈ ਵੀ ਰੋਗ ਨਾ ਹੋਵੇ, ਪੂਰਾ ਤੰਦਰੁਸਤ ਹੋਵੇ, ਉਹਨੂੰ ਆਪਾਂ ਅਰੋਗੀ ਕਹਿ ਦਿੰਦੇ ਹਾਂ। ਤਾਂ ਰੋਗੀ ਦਾ ਵਿਰੋਧੀ ਸ਼ਬਦ ਕੀ ਹੁੰਦਾ? ਅਰੋਗੀ, ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਦੁਰਗੰਧ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਬਦਬੂ, ਬੀ ਹੈਗਾ ਸੁਗੰਧ, ਸੀ ਹੈਗਾ ਵੱਧ, ਡੀ ਹੈਗਾ ਭੈੜਾ। ਕੀ ਆਨਸਰ ਆ ਜਾਊਗਾ ਜੀ ਦੁਰਗੰਧ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਸੁਗੰਧ। ਦੁਰਗੰਧ ਜਿਹੜੇ ਕਿ ਬਹੁਤ ਜ਼ਿਆਦਾ ਗੰਦੀ, ਆਪਾਂ ਨੂੰ ਕਿ ਗੰਧ ਆਉਂਦੀ, ਉਹਨੂੰ ਦੁਰਗੰਧ ਕਹਿ ਦਿੰਦੇ ਹਾਂ। ਤਾਂ ਉਲਟ ਉਹਦਾ ਕੀ ਹੋਊਗਾ? ਸੁਗੰਧ, ਜਿਹੜਾ ਕਿ ਬਹੁਤ ਜ਼ਿਆਦਾ ਅੱਛੀ ਖੁਸ਼ਬੂ ਆਉਂਦੀ ਹੈ। ਬੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ, ਜਵਾਨੀ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜਵਾਨ, ਬੀ ਹੈਗਾ ਜਵਾਨਾ, ਡੀ ਹੈਗਾ ਬੁਢਾਪਾ ਜਾਂ ਡੀ ਹੈ, ਸੌਰੀ ਜੀ, ਸੀ ਹੈਗਾ ਬੁਢਾਪਾ, ਡੀ ਹੈਗਾ ਜੀ ਢਿੱਲੜ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਬੁਢੇਪਾ। ਜਵਾਨੀ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਬੁਢੇਪਾ, ਸੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਤੰਗ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਖੁੱਲਾ, ਬੀ ਹੈਗਾ ਬੰਦ, ਸੀ ਹੈਗਾ ਢਕਿਆ, ਡੀ ਹੈਗਾ ਨੰਗਾ। ਕੀ ਆਨਸਰ ਆ ਜਾਊਗਾ ਜੀ ਤੰਗ ਦਾ ਵਿਰੋਧਾਰਥਕ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਖੁੱਲਾ। ਤੰਗ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ? ਖੁੱਲਾ, ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਪਰਬਤ। ਪਰਬਤ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ, ਇਹ ਹੈਗਾ ਪਹਾੜ, ਬੀ ਹੈਗਾ ਟਿੱਬਾ, ਸੀ ਹੈਗਾ ਨਦੀ, ਡੀ ਹੈਗਾ ਮੈਦਾਨ। ਕੀ ਆਨਸਰ ਆ ਜਾਊਗਾ ਜੀ ਪਰਬਤ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਮੈਦਾਨ। ਪਰਬਤ ਦਾ ਵਿਰੋਧੀ ਸ਼ਬਦ ਕੀ ਹੁੰਦਾ ਹੈ? ਮੈਦਾਨ। ਇੰਪੋਰਟੈਂਟ ਹੈ ਜੀ, ਇਹ ਵੀ ਬਹੁਤ ਵਾਰ ਪੁੱਛਿਆ ਜਾਂਦਾ, ਪਰਬਤ ਦਾ ਵਿਰੋਧੀ ਸ਼ਬਦ, ਤਾਂ ਕੀ ਆਨਸਰ ਆ ਜਾਊਗਾ? ਮੈਦਾਨ, ਡੀ ਆਨਸਰ ਆ ਜਾਊਗਾ। ਨੈਕਸਟ ਦੇਖੋ, ਇਹ ਖਰਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ, ਇਹ ਹੈਗਾ ਜੀ ਖੋਟਾ, ਬੀ ਹੈਗਾ ਠੀਕ, ਸੀ ਹੈਗਾ ਦਰੁਸਤ, ਡੀ ਹੈਗਾ ਚੰਗਾ। ਕੀ ਆਨਸਰ ਆ ਜਾਊਗਾ ਜੀ ਖਰਾ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਖੋਟਾ। ਖਰਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਖੋਟਾ, ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਗਰਮ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਹੁਣ ਆਪਣੇ ਕੋਲ ਸ਼ਬਦ ਆ ਗਿਆ ਗਰਮ, ਆਪਾਂ ਨੇ ਉਹਦਾ ਵਿਰੋਧੀ ਸ਼ਬਦ ਦੱਸਣਾ ਹੈ। ਇਹ ਹੈਗਾ ਨਰਮ, ਬੀ ਹੈਗਾ ਗਰਮੀ, ਸੀ ਹੈਗਾ ਸਰਦ, ਡੀ ਹੈਗਾ ਬੇਹਾ। ਕੀ ਆਨਸਰ ਆ ਜਾਊਗਾ ਜੀ ਗਰਮ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਰਦ। ਗਰਮ ਦਾ ਉਲਟ ਕੀ ਹੁੰਦਾ ਹੈ ਜਾਂ ਵਿਰੋਧੀ ਸ਼ਬਦ ਕੀ ਹੁੰਦਾ ਹੈ? ਸਰਦ, ਸੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਦੇਖੋ ਜੀ, ਇੱਕ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ ਅੱਠ, ਬੀ ਹੈਗਾ ਸੱਤ, ਸੀ ਹੈਗਾ ਪੰਜ, ਡੀ ਹੈਗਾ ਅਨੇਕ। ਇੰਪੋਰਟੈਂਟ ਹੈ ਜੀ ਵੀ ਇੱਕ ਦਾ ਵਿਰੋਧੀ ਸ਼ਬਦ, ਤਾਂ ਇਹਦਾ ਆਨਸਰ ਆ ਜਾਊਗਾ ਜੀ ਅਨੇਕ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਏਕ ਸੇ ਭਲੇ ਅਨੇਕ, ਤਾਂ ਇੱਕ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਅਨੇਕ, ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਅੱਜ ਦਾ ਲਾਸਟ ਕੁਐਸਚਨ, ਕੁਆਰਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ, ਇਹ ਹੈਗਾ ਜੀ ਰੰਡਾ, ਬੀ ਹੈਗਾ ਵਿਧਵਾ, ਸੀ ਹੈਗਾ ਵਿਆਹਾ, ਡੀ ਹੈਗਾ ਛੜਾ। ਕੁਆਰਾ ਦਾ ਵਿਰੋਧੀ ਸ਼ਬਦ ਕੀ ਹੋ ਗਿਆ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਵਿਆਹਾ। ਕੁਆਰਾ ਹੁੰਦਾ ਜਿਹੜਾ ਕੀ ਹੈ, ਮੈਰਿਜ ਨਾ ਹੋਈ ਹੋਵੇ, ਜਿਹਦੀ ਮੈਰਿਜ ਹੋਵੇ ਉਹ ਵਿਆਹ ਹੈ, ਤਾਂ ਕੁਆਰਾ ਦਾ ਉਲਟ ਸ਼ਬਦ ਕੀ ਹੋ ਗਿਆ? ਵਿਆਹ, ਤਾਂ ਸੀ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੀ ਅੱਜ ਦੀ ਕਲਾਸ। ਕਿਵੇਂ ਲੱਗੀ ਤੁਹਾਨੂੰ ਕਲਾਸ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਲਾਸਿਸ ਵਧੀਆ ਲੱਗ ਰਹੀਆਂ ਨੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਦੇ ਵਿਊ ਜ਼ਰੂਰ ਦੱਸਿਆ ਕਰੋ। ਤੁਹਾਨੂੰ ਕੁਝ ਪੁੱਛਣਾ ਹੋਵੇ, ਤੁਹਾਡੀ ਕੋਈ ਕੁਆਇਰੀ ਹੋਵੇ, ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਜੀ ਆਪਣੇ ਦੋਸਤਾਂ ਮਿੱਤਰਾਂ ਨੂੰ, ਤਾਂ ਕਿ ਵੱਧ ਤੋਂ ਵੱਧ ਉਹਨਾਂ ਬੱਚਿਆਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਹੜੇ ਕੀ ਹੈ free of cost Punjab Police Constable ਦੋ ਹਜ਼ਾਰ ਪੱਚੀ ਤਿਆਰੀ ਕਰਨਾ ਚਾਹੁੰਦੇ ਨੇ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਉਹਨਾਂ ਤੱਕ। ਤੇ ਜੇ ਪੀਡੀਐਫ ਚਾਹੀਦੀ ਹੈ ਤਾਂ ਮੇਰੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ, ਉੱਥੋਂ ਹੀ ਤੁਹਾਨੂੰ ਇਹ ਫ੍ਰੀ ਆਫ ਕੋਸਟ ਮਿਲੂਗੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ, thank you ਜੀ।